ਉਹਨਾਂ ਵਿਚਾਰਿਆਂ ਨੇ ਤਾਂ ਕਿਸੇ ਦੀ ਨੀ ਤੂੜੀ ਬਣਾਈ।
ਅੱਗ ਦੇ ਦਬਾਅ ਤੋਂ ਪਹਿਲਾਂ ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ।
ਕੰਮ ਚੱਲ ਜਾਣਾ ਈ।
ਖਿੱਚ ਦੇ ਬਾਹਰ ਇੱਧਰ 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 ਆ, ਇੱਧਰ ਇੱਧਰ ਆ, ਇੱਧਰ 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 ਇੱਧਰ। ਓਏ ਗਾਂ ਖੋਲੀ ਗਾਂ। ਖਿੱਚ ਦੇ, ਖਿੱਚ ਖਿੱਚ ਦੇ, ਖਿੱਚ ਦੇ, ਸਕੂਲੇ ਜਾਣਾ ਆਪਾਂ।
ਇਹ ਬੰਦ ਕਰਨਾ।
ਕੀ ਨਾਮ ਕੀ ਹੈ ਜੀ?
ਤਰਸੇਮ ਸਿੰਘ।
ਤੁਹਾਡਾ ਕੀ ਨਾਮ ਹੈ?
ਮਿੰਦੋ ਬਾਈ।
ਕਣਕ ਨੂੰ ਅੱਗ ਲੱਗੀ?
ਹਾਂ, ਕਣਕ ਨੂੰ ਅੱਗ ਲੱਗੀ ਹੈ।
ਕਿੰਨੀ ਸੜੀ ਕਣਕ?
ਕਿੱਲਾ ਕਣਕ ਸੜ ਗਈ।
ਅੱਛਾ।
ਤੂੜੀ ਵੀ ਸੜ ਗਈ।
ਤੂੜੀ ਪਹਿਲਾਂ ਦੀ ਪੁਰਾਣੀ ਪਈ ਸੀਗੀ?
ਹਾਂ, ਪੁਰਾਣੀ ਤੂੜੀ ਪਈ ਸੀ।
ਅੱਛਾ, ਤੇ ਕਿੱਲਾ ਕਣਕ ਖਾਣ ਵਾਲੀ ਜਿਹੜੀ?
ਹਾਂ, ਖਾਣ ਵਾਲੀ ਕਣਕ ਕੁਛ ਨਹੀਂ ਬਚੀ।
ਕਿੰਨੇ ਪਰਿਵਾਰ ਦੇ ਜੀ?
ਅਸੀਂ ਹੈਗੇ ਪੰਜ।
ਤੇ ਆਈਆਂ ਸੀ ਗੱਡੀਆਂ ਅੱਗ ਬੁਝਾਉਣ ਵਾਲੀਆਂ?
ਅੱਗ ਗੱਡੀਆਂ ਬਾਅਦ ਚ ਆਈਆਂ ਜਦੋਂ।
ਅੱਛਾ, ਜਦੋਂ ਸੜ ਗਈ ਸਾਰੀ।
ਸੜ ਗਈ ਸੀ।
ਠੀਕ ਹੈ, ਸਾਰੀ ਸੜ ਕੇ ਸੁਆਹ ਹੋ ਗਈ?
ਹਾਂ, ਸਾਰੀ ਸੜ ਕੇ ਸੁਆਹ ਹੋ ਗਈ।
ਹੁਣ ਕਿਵੇਂ ਗੁਜ਼ਾਰਾ ਹੋਊਗਾ?
ਹੁਣ ਵੇਖੋ, ਰੱਬ ਤੇ ਭਰੋਸਾ।
ਅੱਛਾ, ਕੀ ਮਦਦ ਦੂਜਾ ਵੇਖਣ ਵਾਲਿਆਂ ਨੂੰ ਕੀ ਅਪੀਲ ਕਰੋਗੇ ਮਦਦ ਲਈ?
ਮ- ਕਰਨਗੇ ਤੇ ਉਹ ਉਹਨਾਂ ਦੀ ਜੇ।
ਛੋਟੇ ਛੋਟੇ ਬੱਚੇ ਨੇ।
ਹਾਂ।
ਤੇ ਕਿਵੇਂ ਅੱਗ ਤੇ ਕਾਬੂ ਕਿਵੇਂ ਪਾਇਆ ਗਿਆ ਫਿਰ ਲੋਕਾਂ ਨੇ?
ਲੋਕਾਂ ਨੇ ਪ- ਵਾਧੂ ਟਰੈਕਟਰ ਵੀ ਆ ਗਏ, ਬਾ ਪਿੱਛੇ ਆਏ ਟਰੈਕਟਰ ਵੀ, ਅੱਗ ਪਹਿਲਾਂ ਲੰਘ ਗਈ।
ਅੱਛਾ, ਠੀਕ, ਅੱਗ ਗਾਂਹ ਲੰਘ ਗਈ ਹੈ।
ਹਾਂ।
ਠੀਕ ਹੈ।
ਡੰਗਰ ਉਹ ਛੱਡ ਦਿੱਤੇ।
ਡੰਗਰ ਬਚਾਏ ਨੇ? ਸ- ਰੱਸੇ ਖੋਲ੍ਹ।
ਹਾਂ, ਡੰਗਰਾਂ ਰਸਤੇ ਕੱਢ ਦਿੱਤੇ।
ਅੱਛਾ, ਕਿੰਨੇ ਪਸ਼ੂ ਕਿੰਨੇ ਆ ਜੀ?
ਦੋ। ਦੋ ਗਾਵਾਂ।
ਠੀਕ ਹੈ। ਤੇ ਹੈਗੀ ਤੂੜੀ ਹੋਰ?
ਤੂੜੀ ਹੋਰ ਕੋਈ ਨਹੀਂ, ਇਹੋ ਹੀ।
ਬਸ ਇਹੋ ਹੀ ਸੀਗੀ ਜਾਂ ਉਹ ਕਣਕ ਤੇ ਭਰੋ ਸੀਗਾ?
ਹਾਂ, ਇਹੋ ਹੀ। ਹੋਰ ਕਣਕ ਤੇ ਹੀ ਸੀ ਸਾਰਾ ਕੁਛ।
ਅੱਛਾ, ਕਿੰਨੇ ਜੀ, ਕਿੰਨੇ ਪਰਿਵਾਰ ਦੇ?
ਪੰਜ।
ਠੀਕ ਹੈ। ਕਿਹੜਾ ਪਿੰਡ ਕਿਹੜਾ?
ਕੁਤਬਦੀਨ ਵਾਲਾ।
ਜੀ, ਇਹ ਆਪਣਾ ਫਿਰੋਜ਼ਪੁਰ ਹਲਕਾ ਸ਼ਹਿਰੀ?
ਹਾਂ, ਫਿਰੋਜ਼ਪੁਰ ਹਲਕਾ।
ਕੋਈ ਆਇਆ ਕੋਈ ਐਮ ਐਲ ਏ ਜਾਂ ਕੁਛ?
ਅਜੇ ਤਾਂ ਕੋਈ ਵੀ ਨਹੀਂ ਆਇਆ।
ਕੋਈ ਨਹੀਂ ਆਇਆ।
ਬਾਈ ਜੀ, ਕੀ ਨਾਂ ਆਪਣਾ ਜੀ?
ਮੁਖਤਿਆਰ ਸਿੰਘ।
ਪਿੰਡ ਕਿਹੜਾ ਜੀ?
ਕੁਤਬਦੀਨ ਵਾਲਾ।
ਅੱਛਾ, ਅੱਜ ਕੀ ਘਟਨਾ ਵਾਪਰੀ ਹੈ ਜੀ?
ਸਾਡੇ ਕੋਈ ਅੱਗ ਲਾ ਕੇ ਗਿਆ।
ਅੱਛਾ।
ਚਲੋ ਵਾਹਿਗੁਰੂ ਅ, ਮਿਹਰ ਕਰੂਗਾ, ਅ, ਕੋਈ ਨਹੀਂ, ਕੋਈ ਗੱਲ ਨਹੀਂ, ਤੇ ਵਾਹਿਗੁਰੂ ਜ਼ਰੂਰ ਮਿਹਰ ਕਰੂਗਾ। ਮੁਖਤਿਆਰ ਸਿੰਘ, ਅ, ਕਿੰਨੀ ਜ਼ਮੀਨ ਸੀਗੀ ਆਪਣੀ?
ਆਪਣੇ ਤੁਹਾਡੇ ਕੋਲ ਦਸ ਸੱਤ ਕਨਾਲ।
ਸੱਤ ਸੱਤ ਕਨਾਲਾ ਜੀ, ਸਾਰੀ ਸੜ ਗਈ ਹੈ ਜੀ?
ਤੇ ਸਾਰੀ ਸੜ ਗਈ।
ਅੱਛਾ, ਤੇ ਇਹ ਕੀ ਫਿਰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਹੁਣ ਸਰਕਾਰ ਨੂੰ?
ਅਸੀਂ ਤੇ ਇਹ ਕਰਨਾ ਚਾਹੁੰਦੇ ਵੀ ਇਹ ਤੇ ਸਾਡੇ ਹਿਸਾਬ 'ਚ ਤਾਂ ਕੱਲ੍ਹ ਵੀ ਸਾਡੇ ਪਿੰਡ ਅੱਗ ਲੱਗੀ ਦੂਲੇ ਵਾਲੇ ਦੇ ਵਿੱਚ, ਵੀ ਇਹ ਕੋਈ ਸਰਕਾਰ ਦੀ ਚਾਲ ਆ।
ਹੂੰ ਹੂੰ ਹੂੰ
ਇਹ ਤੇ ਅੱਜ ਦੋ ਥਾਵਾਂ ਤੇ ਅੱਗ ਸਾਡੇ ਥੋੜਾ ਲੱਗਣੀ।
ਹੂੰ ਵੀ ਕਿਤੇ ਨਾ ਕਿਤੇ ਰਾਜਨੀਤਿਕ ਚਾਲ ਕਹਿ ਸਕਦੇ ਹਾਂ।
ਹਾਂਜੀ, ਵੀ ਕੱਲ ਥੋੜੇ ਥਾਂ 'ਚ ਹੀ ਸਾਡੇ ਦੂਲੇ ਵਾਲਾ ਤੇ ਕੁਤਬਦੀਨ ਵਾਲਾ ਪਿੰਡ ਇੱਕ ਆ ਨਾ, ਥੋੜੇ ਥਾਂ 'ਚ ਲੱਗੀ ਸੀ ਤੇ ਕੱਲ ਲੋਕਾਂ ਨੇ ਟਰੈਕਟਰ ਟਰੂਕਟਰ ਲਿਆਂਦੇ ਕਿਸਾਨਾਂ ਨੇ ਤੇ ਸਾਡੇ ਬੁਝ ਗਈ।
ਹੂੰ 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 ਹੂੰ
ਤੇ ਅੱਜ ਤੁਹਾਡੇ ਕੋਈ ਵੀ ਗੱਡੀ ਨਹੀਂ ਇਹ ਤੱਕ ਪਹੁੰਚੀ, ਨਹੀਂ ਤੇ ਕੱਲ ਅੱਗ ਬੁਝਾਉਣ ਵਾਲੀਆਂ ਦੋ ਗੱਡੀਆਂ ਆਈਆਂ ਸੀ ਤਿੰਨਾਂ ਘੰਟਿਆਂ ਬਾਅਦ।
ਹੂੰ ਹੂੰ
ਅੱਜ ਸਾਡੇ ਕੋਈ ਗੱਡੀ ਨਹੀਂ ਪਹੁੰਚੀ, ਜਾ ਕੇ ਸਾਡੇ ਕੋਈ ਤੂੜੀ ਵਾਲਾ ਮਸਲਾ ਹੱਲ ਰਹਿ ਗਿਆ।
ਹੂੰ ਹੂੰ ਤੇ ਸਮਾਜ ਸੇਵੀਆਂ ਨੂੰ ਬੇਨਤੀ ਕਰੋਗੇ ਕਿ ਮਦਦ ਕਰੋ ਜ਼ਰੂਰ ਜੀ ਸਰਕਾਰ?
ਹਾਂਜੀ
ਸਮਾਜ ਸੇਵੀਆਂ ਨੂੰ ਬੇਨਤੀ ਕਰੋਗੇ ਜ਼ਰੂਰ ਮਦਦ ਕਰਨ?
ਹਾਂਜੀ,
ਹੂੰ
ਸਾਡੇ ਤੂੜੀ ਦਾ ਕੋਈ ਹੱਲ ਨਹੀਂ ਹੈ, ਡੰਗਰ ਮਸਾਂ ਬਚਾਇਆ ਤੇ ਭੱਜ ਕੇ ਵੀ ਡੰਗਰਾਂ ਹੱਲ ਹੋ ਗਏ।
ਠੀਕ ਹੈ। ਵੀ ਘਰ ਸੀ ਨਾਲ?
ਕਣਕ ਵੱਲ ਅਸੀਂ ਧਿਆਨ ਹੀ ਨਹੀਂ ਦਿੱਤਾ।
ਅੱਛਾ, ਘਰ ਨਾਲ ਸੀਗਾ?
ਹੈਂ?
ਘਰ ਨਾਲ ਸੀਗਾ ਬਿਲਕੁਲ।
ਹਾਂਜੀ ਹਾਂਜੀ, ਅੱਗ ਬਹੁਤ ਜ਼ੋਰ ਦੀ, ਟਰੈਕਟਰ ਹੋਰ ਪਾਸੋਂ ਵੀ ਆਏ, ਕਿਸਾਨਾਂ ਨੇ ਸਾਡੀ ਮਦਦ ਕੀਤੀ ਹੈ, ਪਰ ਅੱਗ ਦੀ ਲੰਬ ਲੱਭੀ ਜੋ ਟਰੈਕਟਰ ਫਿਰ ਆਪੋ ਆਪਣੇ ਵੀ ਟਰੈਕਟਰ ਬਚਾਉਣ ਦੀ ਖਾਤਰ ਉਹ ਆਪੋ ਆਪਣੇ ਬਚਾ ਕੇ ਲੈ ਗਏ।
ਅੱਗ ਬਹੁਤ ਜ਼ੋਰ ਦੀ ਪਈ ਹੈ ਨਾ? ਹੂੰ ਠੀਕ ਹੈ। ਹੂੰ ਠੀਕ ਹੈ।
ਜਦੋਂ ਅੱਗ ਜ਼ਿਆਦਾ ਰਕਬੇ 'ਚ ਖਿੱਲਰ ਗਈ ਉਦੋਂ ਵੀ ਕੋਈ ਕੰਟਰੋਲ ਨਹੀਂ ਅੱਗ ਦਾ।
ਹੂੰ ਹੂੰ ਕੰਟਰੋਲ ਨਹੀਂ ਹੋਇਆ ਜੀ, ਹਾਂਜੀ। ਠੀਕ।
ਅੱਜ ਤੱਕ ਨਾ ਸਾਡੇ ਕੋਲੇ ਚਾਰ ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਨਾ ਅਜੇ ਤੱਕ ਸਾਡੇ ਕੋਲੇ ਕੋਈ ਗੱਡੀ ਅੱਗ ਬੁਝਾਉਣ ਵਾਲੀ ਪਹੁੰਚੀ, ਨਾ ਕੋਈ ਮੁਲਾਜ਼ਮ ਹੀ ਪਹੁੰਚਿਆ ਇੱਥੇ ਵੀ ਕਿੱਥੋਂ ਤੱਕ ਲੱਗੀ ਆ।
ਹੂੰ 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 ਹੂੰ
ਤੇ ਜੇ ਪਰਾਲੀ ਨੂੰ ਇੱਥੇ ਕੋਈ ਅੱਗ ਲਾ ਦਿੰਦਾ ਸੀ ਤੇ ਫਟ ਸਾਡੇ ਕੋਲੇ ਪੁਲਿਸ ਵਾਲੇ ਪਹੁੰਚ ਜਾਂਦੇ ਸੀ ਵੀ ਤੁਸੀਂ ਅੱਗ ਲਾਈ ਤੇ ਲਾਈ ਕਿਉਂ।
ਹੂੰ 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 ਹੂੰ
ਅੱਜ ਹੁਣ ਅਜੇ ਵੀ ਸਾਡੇ ਤਿੰਨ ਢਾਈ ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤੇ ਅਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ, ਨਾ ਕੋਈ ਐਮ ਐਲ ਪਹੁੰਚਿਆ ਵੀ ਉੱਥੇ ਕੀ ਘਟਨਾ ਹੋਈ ਤੇ ਕੀ ਨਹੀਂ।
ਠੀਕ ਹੈ। ਹੂੰ ਹੂੰ ਠੀਕ ਹੈ। ਕੀ ਹੁਣ ਬੇਨਤੀ ਕਰੋਗੇ ਸਰਕਾਰ ਨੂੰ ਕਿ ਐਨ ਆਰ I ਵੀਰਾਂ ਨੂੰ ਕਿ ਸਹਿਯੋਗ ਦਿਓ?
ਹਾਂਜੀ ਹਾਂਜੀ, ਸਾਨੂੰ ਜੇ ਸੰਯੋਗ ਦੇਵੇ, ਪਰ ਸਰਕਾਰ ਨਹੀਂ ਸੰਯੋਗ ਦੇਣ ਵਾਲੀ ਤੇ ਸੰਯੋਗ ਦੇਣਾ ਕਿੰਨੇ ਆ?
ਹੂੰ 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 ਹੂੰ
ਕਿਸਾਨਾਂ ਦਾ ਤੇ ਅੱਗੇ ਨਹੀਂ ਸਰਕਾਰ ਕੋਈ ਸੰਯੋਗ ਦੇਣ ਲਈ, ਤੇ ਹੁਣ ਸਾਡਾ ਸਾਡੇ ਤੋਂ ਕੀ ਸਰਕਾਰ ਨੇ ਦੇਣਾ ਹੈਂ?
ਹੂੰ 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 ਬਿਲਕੁਲ ਜੀ, ਬਿਲਕੁਲ ਜੀ।
ਸਾਡੇ ਕਿਸਾਨ ਇੰਨੇ ਚਿਰ ਦੇ ਧਰਨੇ ਲਾਉਂਦੇ ਆਉਂਦੇ ਆ, ਉਹਨਾਂ ਦੀ ਅਜੇ ਤੱਕ ਨਹੀਂ ਕਿਸੇ ਨੇ ਸਰਕਾਰ ਨੇ ਸੁਣੀ, ਤੇ ਅੱਜ ਸਾਡੇ ਅੱਗ ਲੱਗੀ ਤੇ ਸਾਡੀ ਸਰਕਾਰ ਕੀ ਸੁਣੂਗੀ?
ਹੂੰ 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 ਠੀਕ ਹੈ ਜੀ, ਠੀਕ ਹੈ ਜੀ। ਸੋ ਅ, ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਜਿਹੜੇ ਸਮਾਜ ਸੇਵੀ ਹੈਗੇ ਸਾਡੇ ਸਾਡੇ ਐਨ ਆਰ I ਵੀਰ ਹੈਗੇ ਆ ਜਾਂ ਜਿਹੜੀ ਸਾਡੀ ਸਰਕਾਰ ਜ਼ਰੂਰ ਮਦਦ ਕਰੇ, ਹੈ ਨਾ?
ਹਾਂਜੀ
ਠੀਕ ਹੈ ਜੀ। ਨਾਂ ਦੱਸਿਆ ਮੁਖਤਿਆਰ ਸਿੰਘ ਜੀ?
ਹਾਂਜੀ, ਮੁਖਤਿਆਰ ਸਿੰਘ, ਪਿੰਡ ਕੁਤਬਦੀਨ ਵਾਲਾ।
ਕੁਤਰ ਪਰਿਵਾਰ ਚ ਕੌਣ ਕੌਣ ਹੈ ਜੀ?
ਹਾਂਜੀ, ਮੁਖਤਿਆਰ ਵਿਦਿਆ ਕੌਰ।
ਪਰਿਵਾਰ ਚ ਕੌਣ ਕੌਣ ਹੈ ਜੀ? ਅੱਛਾ, ਨਹੀਂ, ਪਰਿਵਾਰ ਚ ਹੋਰ ਕੌਣ ਕੌਣ ਹੈ ਤੁਹਾਡੇ ਨਾਲ?
ਸਾਡੇ ਖੇਮ ਸਿੰਘ, ਤਰਸੇਮ ਸਿੰਘ, ਸੁਖਦੇਵ ਸਿੰਘ ਤੇ ਬਾਕੀ ਦੂਜੇ ਦੇ ਚੱਲ ਬੱਚੇ ਵੀ ਹੈਗੇ ਆ।
ਅੱਛਾ ਜੀ। ਹਾਂਜੀ ਹਾਂਜੀ। ਹੂੰ ਬੱਚ ਬੱਚੇ ਬੱਚੇ ਵੀ ਹੈਗੇ ਆ ਜੀ? ਤੇ ਕਮਾਈ ਦਾ ਸਾਧਨ ਕੀ ਤੁਹਾਡਾ ਜੀ?
ਸਾਡੇ ਕਮਾਈ ਦਾ ਸਾਧਨ ਇਹੋ ਦਿਹਾੜੀ ਦੱਪੇ ਦਾ ਹੀ ਆ।
ਦਿਹਾੜੀ ਦਾ ਦਾ ਨਾਲ ਜਿਹੜੀ ਥੋੜ੍ਹੀ ਵਾਲੀ ਜ਼ਮੀਨ ਹੈ ਜੀ।
ਹਾਂਜੀ, ਬਾਕੀ ਸੱਤ ਸੱਤ ਕਨਾਲਾਂ ਸਾਡੇ ਕੋਲੇ ਜ਼ਮੀਨ ਆ।
ਠੀਕ ਹੈ ਜੀ।
ਸਾਡੇ ਕੋਈ ਵੀ ਅਜੇ ਤੱਕ ਨਹੀਂ ਕੋਈ ਵੀ ਆ ਸਕਿਆ।
ਹੂੰ ਠੀਕ ਹੈ, ਠੀਕ ਹੈ।